ਕੀ ਗਾਇਕਾਂ ਤੋਂ ਬਾਅਦ ਹੁਣ ਗੈਂਗਸਟਰਾਂ ਦੇ ਰਡਾਰ ਤੇ ਨੇ ਗੀਤਕਾਰ? ਜੀ ਹਾਂ, ਇਹ ਸਵਾਲ ਅਸੀਂ ਇਸ ਲਈ ਪੁੱਛ ਰਹੇ ਹਾਂ ਕਿਉਂਕਿ ਮੋਹਾਲੀ 'ਚ ਇੱਕ ਰੈਸਟੋਰੈਂਟ ਤੇ ਗੋਲੀਆਂ ਚੱਲੀਆਂ ਨੇ ਅਤੇ ਇਸ ਵਾਰਦਾਤ ਦਾ ਕਨੈਕਸ਼ਨ ਮਸ਼ਹੂਰ ਗੀਤਕਾਰ ਬੰਟੀ ਬੈਂਸ ਦੇ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬੰਟੀ ਬੈਂਸ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਹੈ। ਇਸ ਵਾਰਦਾਤ ਦੇ ਨਾਲ ਜੁੜੀ ਤਮਾਮ ਜਾਣਕਾਰੀ ਦਿੰਦੇ ਹਾਂ ਆਪਣੀ ਪਹਿਲੀ ਰਿਪੋਰਟ ਦੇ ਰਾਹੀਂ। ਲਓ ਵੇਖੋ।
ਗਾਇਕਾਂ ਤੋਂ ਬਾਅਦ ਹੁਣ ਰਡਾਰ ਤੇ ਰਾਈਟਰ। ਗੀਤਕਾਰ ਬੰਟੀ ਬੈਂਸ ਤੋਂ ਫਿਰੌਤੀ ਮੰਗ ਰਿਹਾ ਵੱਡਾ ਗੈਂਗਸਟਰ। ਇੱਕ ਇੰਸਟਾ ਸਟੋਰੀ ਨੇ ਬਣਾਇਆ ਟਾਰਗੇਟ। ਜੀ ਹਾਂ, ਪੰਜਾਬੀ ਗੀਤਾਂ 'ਚ ਧੱਕ ਪਾਉਣ ਵਾਲਾ, ਗੀਤਾਂ 'ਚ ਬਹਿਸ ਬਹਿਸ ਕਰਵਾਉਣ ਵਾਲਾ ਹੁਣ ਗੈਂਗਸਟਰਾਂ ਦੇ ਰਡਾਰ ਤੇ ਹੈ। ਜਿਸ ਨੇ ਕਈ ਗਾਇਕਾਂ ਦਾ ਬੇੜਾ ਪਾਰ ਲਗਵਾਇਆ, ਉਹੀ ਗੀਤਕਾਰ ਇੱਕ ਵੱਡੇ ਗੈਂਗਸਟਰ ਦੇ ਨਿਸ਼ਾਨੇ ਤੇ ਹੈ। ਦਰਅਸਲ ਮੋਹਾਲੀ ਦੇ ਸੈਕਟਰ ਉਨਾਸੀ 'ਚ ਇੱਕ ਰੈਸਟੋਰੈਂਟ ਤੇ ਫਾਇਰਿੰਗ ਹੋਈ ਹੈ ਤੇ ਇਸ ਫਾਇਰਿੰਗ ਦੇ ਤਾਰ ਗੀਤਕਾਰ ਬੰਟੀ ਬੈਂਸ ਨਾਲ ਜੁੜਦੇ ਵਿਖਾਈ ਦੇ ਰਹੇ ਨੇ, ਕਿਉਂਕਿ ਜਿਸ ਰੈਸਟੋਰੈਂਟ ਤੇ ਫਾਇਰਿੰਗ ਹੋਈ ਹੈ, ਉਸੇ ਰੈਸਟੋਰੈਂਟ 'ਚ ਕੁਝ ਸਮਾਂ ਪਹਿਲਾਂ ਗੀਤਕਾਰ ਬੰਟੀ ਬੈਂਸ ਮੌਜੂਦ ਸੀ। ਉਹਨਾਂ ਵੱਲੋਂ ਇਸ ਰੈਸਟੋਰੈਂਟ ਤੋਂ ਇੱਕ ਰੀਲ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਗਈ ਸੀ, ਜਿਸ ਤੋਂ ਕੁਝ ਹੀ ਦੇਰ ਬਾਅਦ ਇਸ ਰੈਸਟੋਰੈਂਟ ਤੇ ਗੋਲੀਆਂ ਚੱਲ ਗਈਆਂ। ਜੀ ਹਾਂ, ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮਸ਼ਹੂਰ ਪੰਜਾਬੀ ਗੀਤਕਾਰ ਬੰਟੀ ਬੈਂਸ ਗੈਂਗਸਟਰ ਲੱਕੀ ਪਟਿਆਲ ਦੇ ਰਡਾਰ ਤੇ ਹੈ ਤੇ ਬੰਟੀ ਬੈਂਸ ਤੋਂ ਫਿਰੌਤੀ ਵੀ ਮੰਗੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਰਾਤ ਦੇ ਸਮੇਂ ਮੋਟਰਸਾਈਕਲ ਸਵਾਰ ਤਿੰਨ ਸ਼ੂਟਰ ਆਏ ਤੇ ਉਹਨਾਂ ਦੇ ਵੱਲੋਂ ਰੈਸਟੋਰੈਂਟ ਤੇ ਤਿੰਨ ਰਾਉਂਡ ਫਾਇਰ ਕੀਤੇ ਗਏ।
ਇਹ ਜਿਹੜਾ ਰੈਸਟੋਰੈਂਟ ਹੈਗਾ ਸੈਕਟਰ ਉਨਾਸੀ ਦੇ ਵਿੱਚ ਹੈਗਾ ਮੋਹਾਲੀ ਦੇ ਵਿੱਚ। ਇਹ ਕਟਾਣੀ ਅ, ਜਿਹੜਾ ਰੈਸਟੋਰੈਂਟ ਹੈਗਾ, ਇੱਥੇ ਕਰੀਬ ਰਾਤ ਦੇ ਇੱਕ ਵਜੇ ਜਿਹੜਾ ਹੈਗਾ ਅ, ਤਿੰਨ ਵਿਅਕਤੀਆਂ ਵੱਲੋਂ ਜਿਹੜੀ ਕਿ ਫਾਇਰਿੰਗ ਕੀਤੀ ਗਈ ਹੈਗੀ। ਇਹ ਫਾਇਰਿੰਗ ਜਿਹੜੀ ਕੀਤੀ ਗਈ ਹੈ, ਇਹ ਨਿਸ਼ਾਨ ਜਿਹੜੇ ਹੈਗੇ ਚਾਰ ਤੋਂ ਪੰਜ ਗੋਲੀਆਂ ਦੇ ਨਿਸ਼ਾਨ ਹੈਗੇ। ਇਹ ਸ਼ੀਸ਼ਾ ਹੈਗਾ ਜਿੱਥੇ ਅ, ਜਿਹੜੇ ਕਿ ਵਿਅਕਤੀ ਫਾਇਰਿੰਗ ਕਰਕੇ ਗਏ ਨੇ, ਇਹ ਨਿਸ਼ਾਨ ਨੇ। ਕੁਛ ਜਿਹੜੀ ਹੈਗੇ ਅ, ਸ਼ਰਲੇ ਸੀਗੇ ਜਿਹੜੇ, ਉਹ ਹਜੇ ਵੀ ਜਿਹੜੇ ਹੈਗੇ ਇੱਥੇ ਅ, ਅ, ਫਸੇ ਹੋਏ ਅ, ਨਜ਼ਰ ਆ ਰਹੇ ਨੇ। ਇੱਕ ਵਜੇ ਦੀ ਇਹ ਅ, ਜਿਹੜੀ ਅ, ਘਟਨਾ ਹੈਗੀ ਦੱਸਦੀ ਹੈ। ਇਹ ਤੋਂ ਪਹਿਲਾਂ ਜਿਹੜਾ ਗਾ ਇੱਥੇ ਅ, ਉਹਨਾਂ ਨੂੰ ਜਿਹੜੇ ਕਿ ਕਾਲ ਆ ਰਹੇ ਸੀ, ਦੱਸਿਆ ਜਾ ਰਿਹਾ ਸੀਗਾ ਕਿ ਇਹ ਰੈਸਟੋਰੈਂਟ ਦੇ ਜਿਹੜੇ ਓਨਰ ਨੇ ਉਹਨਾਂ ਨੂੰ ਜਿਹੜੀ ਕਿ ਕਾਲਾਂ ਆ ਰਹੀਆਂ ਸੀਗੀਆਂ ਕਿ ਲੱਕੀ ਪਟਿਆਲ ਦੇ ਗੈਂਗ ਗੈਂਗ ਦੇ ਬੰਦੇ ਸੀਗੇ, ਉਹਨਾਂ ਵੱਲੋਂ ਜਿਹੜਾ ਹੈਗਾ ਫਿਰੌਤੀ ਮੰਗੀ ਜਾ ਰਹੀ ਸੀਗੀ। ਕਟਾਣੀ ਸਪੀਡ ਦੇ ਜਿਹੜੇ ਓਨਰ ਨੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਇਹ ਦੱਸੋ ਜੀ, ਕਿੰਨੇ ਵਜੇ ਦੀ ਇਹ ਅ, ਜਿਹੜੀ ਕਿ ਇੱਕ, ਅ, ਵਾਰਦਾਤ ਹੈ ਜੀ, ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਜੀ?
ਇਹ ਸਾਨੂੰ ਤਾਂ ਮਾਰਨਿੰਗ 'ਚ ਪਤਾ ਲੱਗਿਆ ਬੇਸਿਕਲੀ ਗਿਆਰਾਂ ਕੁ ਵਜੇ। ਨਹੀਂ, ਕਾਲ ਤਾਂ ਇੱਥੇ ਸਵੇਰੇ ਆਈ ਸੀਗੀ, ਕੋਈ ਲੱਕੀ ਪਟਿਆਲਾ ਸ਼ਾਇਦ ਨਾਂ ਦੇ ਬੰਦੇ ਦੀ ਹੈ। ਇੱਥੇ ਬੰਟੀ ਬੈਂਸ ਹੁੰਦਾ ਨਾਲ ਮੇਰੇ, ਤੇ ਸ਼ਾਇਦ ਉਹਦੇ ਕਰਕੇ। ਬਾਕੀ ਪੁਲਿਸ ਕਰ ਰਹੀ ਹੈ ਇਨਕੁਆਇਰੀ ਆਪਦੀ, ਉਹ ਪਤਾ ਲੱਗ ਜੂਗਾ। ਦਸ ਕੁ ਵਜੇ ਪੋਸਟ ਪਾਈ ਸੀ ਇੱਕ ਬਣਾ ਕੇ, ਜਿਵੇਂ ਮੈਂ ਬੈਠਾ ਸੀ, ਸਾਡਾ ਇੱਕ ਦੋਸਤ ਆ ਡੇਵੀ ਸਿੰਘ, ਉਹ ਸੀ, ਇੱਕ ਇੰਗਲੈਂਡ ਤੋਂ ਕੋਈ ਦੋਸਤ ਆਏ ਸੀ ਸਾਡੇ, ਅਸੀਂ ਬੈਠੇ ਸੀ ਤੇ ਉਹੀ ਅਸੀਂ ਸਾਢੇ ਕੁ ਬਾਰਾਂ ਵਜੇ ਇੱਥੋਂ ਨਿਕਲੇ, ਬਾਰਾਂ ਚਾਲੀ ਤੇ। ਉਦੋਂ ਬਾਅਦ ਇਹ ਸੀਸੀਟੀਵੀ ਕੀ ਵੀ ਜਿਹੜਾ ਕੈਮਰੇ ਦੇ ਵਿੱਚ ਅਸੀਂ ਦੇਖਿਆ ਤਾਂ ਪਤਾ ਲੱਗਿਆ ਵੀ ਗੋਲੀਆਂ ਫਾਇਰ ਕਰਕੇ ਗਏ ਨੇ।
ਇਸ ਪੂਰੀ ਵਾਰਦਾਤ ਨਾਲ ਜੁੜੀਆਂ ਕੁਝ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਜਿਨ੍ਹਾਂ 'ਚ ਸ਼ੂਟਰ ਤੇ ਉਹਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਕਾਰਨ ਰੈਸਟੋਰੈਂਟ ਦਾ ਟੁੱਟਦਾ ਸ਼ੀਸ਼ਾ ਵਿਖਾਈ ਦਿੰਦਾ ਹੈ। ਜੀ ਹਾਂ, ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕੁਝ ਦਿਨ ਪਹਿਲਾਂ ਵਿਦੇਸ਼ 'ਚ ਬੈਠੇ ਬੰਬੀਹਾ ਗੈਂਗ ਚਲਾ ਰਹੇ ਲੱਕੀ ਪਟਿਆਲ ਨੇ ਧਮਕੀ ਭਰਿਆ ਫੋਨ ਕੀਤਾ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਨੇ ਗੀਤਕਾਰ ਬੰਟੀ ਬੈਂਸ ਤੋਂ ਇੱਕ ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ। ਰੈਸਟੋਰੈਂਟ 'ਚ ਹੋਈ ਇਸ ਫਾਇਰਿੰਗ ਦਾ ਕਨੈਕਸ਼ਨ ਇਸ ਲਈ ਵੀ ਬੰਟੀ ਬੈਂਸ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ ਕਿਉਂਕਿ ਬੰਟੀ ਵੱਲੋਂ ਰੀਲ ਪਾਉਣ ਤੋਂ ਅਤੇ ਰੈਸਟੋਰੈਂਟ ਤੋਂ ਜਾਣ ਤੋਂ ਕੁਝ ਹੀ ਸਮਾਂ ਬਾਅਦ ਸ਼ੂਟਰਸ ਵੱਲੋਂ ਇੱਥੇ ਗੋਲੀਬਾਰੀ ਕਰ ਦਿੱਤੀ ਗਈ। ਉੱਥੇ ਹੀ ਕੁਝ ਮੀਡੀਆ ਅਦਾਰਿਆਂ ਨੂੰ ਖੁਦ ਬੰਟੀ ਬੈਂਸ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਕੁਝ ਦਿਨ ਪਹਿਲਾਂ ਫਿਰੌਤੀ ਵਾਲੀਆਂ ਕਾਲਾਂ ਆਈਆਂ ਸਨ। ਉਧਰ ਇਸ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਇਹਦੀ ਸ- ਸੂਚਨਾ ਸਵੇਰੇ ਮਿਲੀ ਸੀਗੀ ਤੇ ਅਹ, ਕੀ ਕਹਿੰਦੇ ਇਹਦੇ ਕਟਾਣੀ ਪ੍ਰੀਮੀਅਮ ਦਾ ਮਾਲਕ ਪਰਮਿੰਦਰ ਨੇ ਦੱਸਿਆ ਸੀਗਾ ਵੀ ਇਦਾਂ ਇਦਾਂ ਸਾਡੇ ਅਹ, ਕੀ ਕਹਿੰਦੇ ਇਹ ਰਾਤ ਸਾਢੇ ਕੁ ਬਾਰਾਂ ਬੰਦ ਕਰਕੇ ਚਲੇ ਗਏ ਸੀ। ਇਹਦੀ ਇਹਦੇ ਵਿੱਚ ਦੇਵ ਸਿੰਘ ਰਾਵਤ ਹੈ ਇਹਨਾਂ ਦਾ ਮੈਨੇਜਰ, ਜਿਹਦੇ ਬਿਆਨ ਤੇ ਪਰਚਾ ਦਰਜ ਕੀਤਾ ਹੈ ਅਠਾਹਠ ਨੰਬਰ। ਇਹ ਘਟਨਾ ਜਿਹੜੀ ਹੈ ਇੱਕ ਵੱਜ ਕੇ ਚਾਰ ਪੰਜ ਮਿੰਟ ਦੀ ਹੈ ਤੇ ਉਹਦੇ ਵਿੱਚ ਸ਼ੀਸ਼ੇ, ਮਤਲਬ ਬੰਦ ਹੋਟਲ ਤੇ ਸ਼ੀਸ਼ੇ ਤੇ ਗੋਲੀਆਂ ਵੱਜੀਆਂ ਹੋਈਆਂ ਸੀ। ਵੀ ਜਿਹੜੀ ਇਨਵੈਸਟੀਗੇਸ਼ਨ ਹੋਊਗੀ, ਉਹਦੇ ਬਾਰੇ ਸਾਰਾ ਕਰਕੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ।
ਦੱਸਿਆ ਜਾ ਰਿਹਾ ਹੈ ਕਿ ਵਾਰਦਾਤ ਦਾ ਖੁਲਾਸਾ ਉਦੋਂ ਹੋਇਆ ਜਦ ਸਵੇਰ ਦੇ ਸਮੇਂ ਰੈਸਟੋਰੈਂਟ ਮਾਲਕ ਆਪਣਾ ਰੈਸਟੋਰੈਂਟ ਖੋਲ੍ਹਣ ਪਹੁੰਚਿਆ। ਉਸਨੇ ਵੇਖਿਆ ਕਿ ਕੰਧ 'ਚ ਗੋਲੀ ਫਸੀ ਹੋਈ ਸੀ, ਸ਼ੀਸ਼ਾ ਟੁੱਟਿਆ ਹੋਇਆ ਸੀ ਤੇ ਜ਼ਮੀਨ ਤੇ ਗੋਲੀ ਦੇ ਖੋਲ ਖਿਲਰੇ ਪਏ ਸੀ। ਦੱਸ ਦਈਏ ਕਿ ਪੰਜਾਬੀ ਸਿੰਗਰਾਂ ਨੂੰ ਸਟਾਰ ਬਣਾਉਣ 'ਚ ਬੰਟੀ ਬੈਂਸ ਦਾ ਅਹਿਮ ਯੋਗਦਾਨ ਹੈ, ਜਿਨ੍ਹਾਂ 'ਚੋਂ ਇੱਕ ਨਾਮ ਸਿੱਧੂ ਮੂਸੇਵਾਲਾ ਦਾ ਵੀ ਹੈ। ਬੰਟੀ ਬੈਂਸ ਇੱਕ ਨਾਮਵਰ ਗੀਤਕਾਰ ਹੈ ਤੇ ਉਸ ਦਾ ਆਪਣਾ ਪ੍ਰੋਡਕਸ਼ਨ ਹਾਊਸ ਵੀ ਹੈ। ਤਾਂ ਜੀ ਹਾਂ, ਹੁਣ ਗਾਇਕਾਂ ਤੋਂ ਬਾਅਦ ਗੀਤਕਾਰ ਗੈਂਗਸਟਰਾਂ ਦੇ ਨਿਸ਼ਾਨੇ ਤੇ ਨਜ਼ਰ ਆ ਰਹੇ ਨੇ, ਜੋ ਸੂਬੇ ਦੇ ਹਾਲਾਤਾਂ ਤੇ ਕਾਨੂੰਨ ਵਿਵਸਥਾ ਬਾਰੇ ਆਪਣੇ ਆਪ 'ਚ ਬਹੁਤ ਕੁਝ ਬਿਆਨ ਕਰਦਾ ਹੈ। ਇਹ ਵੀ ਕਿ ਕਿਉਂ ਅੱਜ ਗਾਇਕ ਤੇ ਗੀਤਕਾਰ ਪੰਜਾਬ ਛੱਡ ਛੱਡ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ। PTC News ਦੇ ਲਈ ਮੋਹਾਲੀ ਤੋਂ ਦਲਜੀਤ ਸਿੰਘ ਦੀ ਰਿਪੋਰਟ।